ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਸਾਰੀ ਪ੍ਰੈਸ ਨੇ ਇਸ ਮੌਕੇ ਨੂੰ ਕਵਰ ਕੀਤਾ ਤੇ ਅੱਜ ਜਿਹੜੀ ਕ emergency ਜਿਹਨੂੰ ਵੀ 50 ਸਾਲ ਪਹਿਲਾਂ ਅਜ ਇੰਦਰਾ ਗਾਂਧੀ ਨੇ ਲਗਾਈ ਸੀ ਤੇ ਉਹਦਾ ਅੱਜ ਉਹਦਾ ਦਿਨ ਕਾਲਾ ਦਿਵਸ ਜਿਹੜਾ ਆਇਆ ਸੀ ਮਨਾਣੇ ਆ 50 ਸਾਲ ਤੋਂ ਜਿੰਨੇ ਕੀ ਸਾਰੀ ਜਿੰਨੀ ਸਾਡੀ ਲੋਕਤੰਤਰਿਕ ਆਜ਼ਾਦੀ ਸੀਗੀ ਸਾਡੇ ਹੱਕ ਸੀਗੇ ਉਹ ਸਾਰੇ ਖੋਲੇਤੇ ਗਏ ਸੀਗੇ ਆਮ ਆਦਮੀ ਦੇ ਜਿੰਨੇ ਵੀ ਮੌਲਿਕ ਅਧਿਕਾਰ ਸੀਗੇ ਉਹ ਸਾਰੇ ਇਸ emergency ਦੇ ਵਿੱਚ ਖੋਲੇ ਗਏ ਸੀਗੇ ਸਭ ਤੋਂ ਪਹਿਲਾਂ ਇਹਨਾਂ ਨੇ ਪ੍ਰੈਸ ਵਾਲਿਆਂ ਦੀ ਤਾਕਤ ਕੋਈ ਸੀਗੀ ਤੇ ਜਿਸ ਟਾਈਮ ਐਮਰਜੈਂਸੀ ਲਾਗੂ ਹੋਈ ਸਭ ਤੋਂ ਪਹਿਲਾਂ ਪ੍ਰੈਸ ਦੀ ਬਿਜਲੀ ਕੱਟੀ ਗਈ ਸੀ ਜੋ ਕਿ ਆਪਣੇ ਦੇਸ਼ ਦਾ ਇੱਕ ਚੌਥਾ ਸਭ ਤੋਂ ਵੱਡਾ ਸਤੰਭ ਮੰਨਿਆ ਜਾਂਦਾ ਹੈ ਇਹ ਕਿਹੋ ਜਿਹਾ ਸਮਾਂ ਸੀ ਜਿਹਦੇ ਵਿੱਚ ਹਰ ਆਦਮੀ ਇੱਕਦਮ ਲੋਕਤੰਤਰੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਜਿਹੜਾ ਹੈ ਇੱਕਦਮ ਤਾਨਾਸ਼ਾਹੀ ਦੇ ਵਿੱਚ ਚਲਾ ਗਿਆ ਸੀ ਜਿਸ ਚੀਜ਼ ਦੀ ਅਸੀਂ ਅੱਜ ਵੀ ਨਿੰਦਾ ਕਰਦੇ ਆਂ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਅੱਜ ਦੇ ਦਿਨ ਦੇ ਵਿੱਚ ਵੀ ਇਹੀ ਚੀਜ਼ਾਂ ਸੋਚਦਾ ਹੈ ਕਿ ਅੱਜ ਵੀ ਉਸ ਵੇਲੇ ਇੱਕ ਨਾਰਾ ਉੱਠਿਆ ਸੀ ਜੀ ਇੰਡੀਆ ਇਜ਼ ਇੰਦਰਾ ਇੰਦਰਾ ਇਜ਼ ਇੰਡੀਆ ਉਹ ਨਾਰਾ ਜਿਹੜਾ ਹੈ ਉਹ ਅੱਜ ਵੀ ਇਹ ਲੋਕ ਉਹਨਾਂ ਦਾ ਪਰਿਵਾਰ ਜਿਹੜਾ ਹੈ ਅੱਜ ਵੀ ਇਹੀ ਚੀਜ਼ ਦੇਖ ਕੇ ਚੱਲਦਾ ਹੈ ਇਹੀ ਚੀਜ਼ ਸੋਚਦਾ ਹੈ ਕਿ ਇੰਡੀ ਜਿਹੜਾ ਇੰਡੀਆ ਹੈ ਉਹ ਗਾਂਧੀ ਪਰਿਵਾਰਾ ਸਿਰਫ ਜੋ ਕਿ ਬਹੁਤ ਵੱਡੀ ਉਹਨਾਂ ਦੀ ਗਲਤਫਹਿਮੀ ਹੈ ਬਹੁਤ ਵੱਡਾ ਉਹਨਾਂ ਦਾ ਇਹ ਇੱਕ ਕਹਿ ਲਓ ਤੁਸੀਂ ਕੀ ਉਹਨਾਂ ਦੀ ਸੋਚ ਹੈ ਅੱਜ ਦੇ ਦੇਸ਼ ਦਿਨ ਦੇ ਵਿੱਚ ਸਾਡੇ ਸ਼੍ਰੀ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਿਛਲੇ 11 ਸਾਲਾਂ ਦੇ ਵਿੱਚ ਜਿੰਨੇ ਅਧਿਕਾਰ ਜਿੰਨੀਆਂ ਚੀਜ਼ਾਂ ਲੋਕਾਂ ਦੀਆਂ ਜਿਸ ਤਰ੍ਹਾਂ ਸਾਡੇ ਤੁਸੀਂ ਅੱਜ ਦੇਖ ਲਓ ਸਾਡਾ ਰੋਡ ਨੈਟਵਰਕ ਜਿਹੜਾ ਅੱਜ ਤੋਂ 11 ਸਾਲ ਪਹਿਲਾਂ ਬਹੁਤ ਪੁਰੀ ਕੰਡੀਸ਼ਨ ਦੇ ਵਿੱਚ ਸੀਗਾ ਆਜੋ ਕਿਸ ਲੈਵਲ ਤੱਕ ਅਨਿਨਾ ਨੇ ਬਦਲਤਾ ਸਾਡੇ ਮੌਲਿਕ ਅਧਿਕਾਰ ਜਿਹੜੇ ਅਸੀਂ ਕਿਸੇ ਵੀ ਅੱਜ ਲੋਕਾਂ ਨੂੰ ਇਲੀਟਰੇਟ ਕੀਤਾ ਲੋਕਾਂ ਨੂੰ ਉਸ ਚੀਜ਼ ਵਾਸਤੇ ਅਨਪੜਤਾ ਜਿਹੀ ਸੀਗੀ ਲੋਕਾਂ ਨੂੰ ਆਪਣੇ ਹੱਕਾਂ ਦਾ ਪਤਾ ਹੀ ਨਹੀਂ ਸੀ ਅੱਜ ਅਸੀਂ ਇਹ ਜਿਹੜੀ ਚੀਜ਼ਾਂ ਕੁਝ ਸੀਗੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੂੰ ਉਸ ਟਾਈਮ ਤੇ ਕਰਨੀਆਂ ਚਾਹੀਦਾ ਸੀ ਲੋਕਾਂ ਨੂੰ ਲੋਕਾਂ ਦੇ ਹੱਕਾਂ ਬਾਰੇ ਦੱਸਣਾ ਚਾਹੀਦਾ ਸੀਗਾ ਜੋ ਉਹਨਾਂ ਸਰਕਾਰਾਂ ਨੇ ਨਹੀਂ ਦੱਸਿਆ ਅੱਜ ਸਾਨੂੰ ਸਾਡੇ ਹੱਕ ਪਤਾ ਹੈ ਕਿ ਅਸੀਂ ਕਿਸ ਹੱਕ ਨਾਲ ਕਿਸ ਜਗ੍ਹਾ ਤੋਂ ਕੀ ਚੀਜ਼ ਲੈ ਸਕਦੇ ਹਾਂ ਬਸ ਮੈਂ ਇਹੀ ਕਹੂੰਗਾ ਜੀ ਜ਼ਿਆਦਾ ਕੁਝ ਨਹੀਂ ਕਿਉਂਕਿ ਇਹ ਐਮਰਜੈਂਸੀ ਇੱਕ ਕਾਲਾ ੱਤਵਾ ਹੈ ਇਹਨੂੰ ਜਿੰਨਾ ਡਿਸਕਸ ਕਰਾਂਗੇ ਆਪਾਂ ਜਿੰਨਾ ਇਹਨੂੰ ਜ਼ਿਆਦਾ ਅਸੀਂ ਕਵਾਂਗੇ ਉਹਨਾਂ ਇਹ ਨੁਕਾਤ ਤਾਂ ਚੀਜ਼ ਗਲਤ ਜਾਏਗੀ 네ਗੇਟਿਵਿਟੀ ਜਿਹਨੂੰ ਆਪਾਂ ਕਹਿੰਦੇ ਜਾਂਦੀ ਹੈ ਮੈਂ ਸਿਰਫ ਇਹ ਕਹਾਂਗਾ ਕਿ ਸਾਨੂੰ ਅੱਗੇ ਵਾਸਤੇ ਆਪਣੇ ਅਧਿਕਾਰਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਆਪਾਂ ਨੂੰ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਰੀ ਚੀਜ਼ਾਂ ਤੇ ਜਾਣਕੀਆਂ ਸਾਨੂੰ ਇਹ ਪਤਾ ਰਹਿਣਾ ਚਾਹੀਦਾ ਹੈ ਕਿ ਸਾਡੇ ਅਧਿਕਾਰ ਕੀ ਹਨ ਤਾਂ ਕਿ ਇਹੋ ਜਿਹੀ ਕੰਡੀਸ਼ਨ ਆਉਣ ਵਾਲੇ ਕਿਸੇ ਸਮੇਂ ਦੇ ਵਿੱਚ ਚੋਕੀ ਲੱਗਦਾ ਨਹੀਂ ਹੈ ਕਿ ਜਦੋਂ ਤੱਕ ਸਾਡੀ ਭਾਜਪਾ ਦੀ ਸਰਕਾਰ ਹੈਗੀ ਹੈ ਕੋਈ ਇਹੋ ਜਿਹੀ ਕੰਡੀਸ਼ਨ ਉਤਪੰਨ ਹੋਏਗੀ ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਦੀ ਵੀ ਇਸ ਵਿੱਚ ਕੋਈ ਕੰਡੀਸ਼ਨ ਕਿਸੇ ਵੀ ਸਟੇਟ ਦੇ ਵਿੱਚ ਉਤਪੰਨ ਨਹੀਂ ਹੋਣੀ ਚਾਹੀਦੀ ਤੁਸੀਂ ਅੱਜ ਦੇਖ ਰਹੇ ਹੋ ਸਾਡੇ ਪੰਜਾਬ ਦੇ ਵਿੱਚ ਸਾਡਾ ਪਿਆਰਾ ਪੰਜਾਬ ਜਿਹਦੇ ਵਿੱਚ ਅੱਜ ਦੇ ਡੇਟ ਦੇ ਵਿੱਚ ਇੱਕ ਲੁਧਿਆਣੇ ਦੇ ਚਿਮਨੀ ਚੋਨਾ ਹੋਈ ਹੈ ਉਹਦੇ ਵਿੱਚ ਵੀ ਜੋ ਕੁਝ ਹੋ ਰਿਹਾ ਹੈ ਅਧਿਕਾਰਾਂ ਦੇ ਉੱਤੇ ਅੱਜ ਕੌਣ ਬਣ ਰਿਹਾ ਹੈ ਸੁਪਰ ਸੀ ਸੁਪਰ ਸੀਐਮ ਕੌਣ ਬਣਨ ਦੀ ਤਿਆਰੀ ਕਰੀ ਬੈਠਾ ਹੈ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ ਸਾਰਿਆਂ ਨੂੰ ਇਸ ਦਾ ਪਤਾ ਹੈ ਤੇ ਬਸ ਆਪਾਂ ਇਸੀ ਦਾ ਧਿਆਨ ਰੱਖਣਾ ਹੈ ਕਿ ਆਪਾਂ ਆਪਣੇ ਅਧਿਕਾਰ ਕਿਤੇ ਗਵਾਈਏ ਨਾ ਅਮਰੀਕਾ ਨਾਲ ਚਾਹਾਂਗਾ ਥੈਂਕ ਯੂ